ਮੇਰਾ ਨਾਮ ਹਰ ਸਿੰਘ ਹੈ ਜੀ ਮੈਂ ਪਿੰਡ ਪੜਾਹੀ ਫਗਵਾੜੇ ਲਾਗੇ ਰੋਹ ਕਰਦਾ ਜੀ ਇੱਥੇ ਇਹ ਬੰਥੀ ਸਰਵਿਸ ਵਰਤਨ ਤੋਂ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਸੀਗੀ ਉਹ ਤੋਂ ਪਹਿਲਾਂ ਜਿਵੇਂ ਮੈਨੂੰ ਇਹ ਛਾਤੀ ਦਰਦ ਹੋਇਆ ਫਿਰ ਅਰਦਾਸ ਵਗੈਰਾ ਕਰਦਾ ਸੀ ਸਾਹ ਖੁੱਲਦਾ ਸੀਗਾ ਬੋਲ ਨਹੀਂ ਹੁੰਦਾ ਸੀਗਾ ਗੋਡੇ ਦਰਦ ਕਰਦੇ ਸੀਗੇ ਤੇ ਮੈਂ ਇੱਕ ਦਿਗਵਾਰੀ ਬਿਮਾਰ ਵੀ ਹੋ ਗਿਆ ਹਸਪਤਾਲ ਲਿਆ 2-3 ਘੰਟੇ ਉਹਨਾਂ ਨੇ 23000 ਰੁਪਿਆ 2-3 ਘੰਟੇ ਦਾ ਲੈ ਲਿਆ ਹਸਪਤਾਲ ਵਾਲਿਆਂ ਨੇ ਉਹ ਫਿਰ ਕਹਿੰਦੇ ਜੀ ਤੁਸੀਂ ਪੀਜੀਆ ਜਾਓ ਹੁਣ ਪੀਜੀਆ ਮੈਂ ਮਨ ਤੇ ਸੋਚਦਾ ਰਹਾ ਬਈ ਪੀਜੀਆ ਮੈਂ ਜਾ ਲਾਂਗਾ ਫਿਰ ਮੇਰੇ ਮਨ ਜੇ ਉਹ ਹੀ ਮੈਂ ਕਿਸੇ ਤੋਂ ਸੁਣਿਆ ਸੀਗਾ ਬਾਈ ਬੋਡੀ ਸਰਵਿਸ ਜਿਹੜਾ ਆ ਉਹ ਹਰ ਬਿਮਾਰੀ 'ਚ ਕੰਮ ਕਰਦਾ ਆ ਗੋਡੇ ਦਰਦ ਸਵਾਹ ਫੁੱਲਾ ਹਾਰਟ ਅਟੈਕ ਹੋ ਗਿਆ ਜੀ ਨੂੰ ਉਹ ਸਾਰਾ ਕੰਮ ਉਹੀ ਕਰੂਗਾ ਫਿਰ ਮੈਂ ਜੀ ਸੁਣ ਕੇ ਇਹ ਬੋਡੀ ਸਰਵਿਸ ਵਾਲੋਂ ਬੈਲ ਯੂਜ਼ ਕੀਤਾ ਠੀਕ ਆ ਸਰ ਬਈ ਇੱਕ ਰਾਤ ਦੇ ਵਿੱਚ ਤੁਹਾਡਾ 3000 ਰੁਪਇਆ ਲੈ ਲਿਆ ਜੀ ਤੇ ਤੁਹਾਨੂੰ ਹੁਣ ਇਹ ਬਾਡੀ ਸਰਵਿਸ ਵਰਤਣ ਦੇ ਨਾਲ ਤੁਹਾਨੂੰ ਬਹੁਤ ਵਧੀਆ ਗੁੱਡ ਰਿਜ਼ਲਟ ਆਇਆ ਜੀ ਤੇ ਤੁਸੀਂ ਹੁਣ ਇਹ ਸੋਸ਼ਲ ਮੀਡੀਆ ਤੇ ਲੱਖਾਂ ਹੀ ਲੋਕੀ ਤੁਹਾਡੀ ਵੀਡੀਓ ਦੇਖਣਗੇ ਜੀ ਤਾਂ ਤੁਸੀਂ ਇਹ ਬਾਡੀ ਸਰਵਿਸ ਬਾਰੇ ਕੀ ਸਲਾਹ ਦੇਣੀ ਚਾਹੁੰਦੇ ਆ ਪਰ ਮੈਂ ਤੇ ਇਹ ਕਵਾਂਗਾ ਸਭ ਨੂੰ ਪੁਰ ਜਿੱਥੇ ਵੀ ਆਪਣੇ ਸਿੱਖ ਪਰਿਵਾਰ ਹੋਰ ਪਰਿਵਾਰ ਜਿਤਨੇ ਵੀ ਆ ਇਹ ਜ਼ਰੂਰ ਯੂਜ਼ ਕਰਨ ਇਹਦਾ ਬਾਡੀ ਸਰਵਿਸ ਦਾ ਆਨੰਦ ਲਓ ਹਰ ਬਿਮਾਰੀ ਦੇ ਕੰਮ ਆਉਣ ਵਾਲੀ ਚੀਜ਼ ਆ ਬਲੱਡ ਪਤਲਾ ਕਰੋ ਜੋ ਮਰਜ਼ੀ ਕਰੋ ਇਹ ਸਾਰੀ ਬਿਮਾਰੀ ਦੀ ਸਰਕਾਰਾ ਬੰਦਾ ਮੈਂ ਤੇ ਇਹੀ ਕਹਾਂਗਾ ਸਾਰਿਆਂ ਨੂੰ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਆ ਸਭ ਨੂੰ ਇਹ ਕਹਾਂਗਾ ਬਾਈ ਤੇਰੀ ਬੋਡੀ ਸਟਰਜ ਯੂਜ਼ ਕਰੋ ਅੱਜ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਤਾਂ ਨਹੀਂ ਕੋਈ ਕੋਈ ਨੁਕਸ ਨਹੀਂ ਆਪਣੇ ਸਰੀਰ ਦੇ ਵਿੱਚ ਜਿੱਦਾਂ ਮੈਂ ਪਹਿਲੇ ਸੀ ਕਦੀ ਜਵਾਨੀ ਦੇ ਵਿੱਚ ਇਦਾਂ ਮੈਂ ਮਹਿਸੂਸ ਕਰਦਾ ਵੀ ਮੇਰੇ ਅੰਦਰ ਹੁਣ ਕੋਈ ਬਿਮਾਰੀ ਨਹੀਂ ਹੈ ਹਾਂ ਥੈਂਕ ਯੂ ਤੁਹਾਡਾ ਬਹੁਤ ਵਧੀਆ ਤੁਹਾਨੂੰ ਗੁੱਡ ਰਿਜ਼ਲਟ ਆਇਆ ਥੈਂਕ ਯੂ ਖੰਸਾ ਰਵਾਈ ਗੁਰਜੀ ਕੀ ਫਤਿਹ